ਹਾਂਜੀ ਮੇਰੇ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਜਿਹੜੀਆਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਮੰਨ ਲਓ ਇਹ ਹੁਸੈਨੀ ਵਾਲਾ ਹੈਡ ਆ, ਸ਼ਹੀਦਾਂ ਦੇ ਜਗ੍ਹਾ ਜਿਹੜੀ ਜਿੱਥੇ ਉੱਥੇ ਉਸਾਰੀ ਦਾ ਕੰਮ ਚੱਲ ਰਿਹਾ ਮੰਨ ਲਓ ਆਹ। ਤੇ ਜਿਹੜੀ ਇੱਟ ਲੱਗ ਰਹੀ ਆ, ਉੱਥੇ ਕੰਮ ਹੋ ਰਿਹਾ, ਬਿਲਕੁਲ ਜਿਹਨੂੰ ਆਪਾਂ ਕਹਿ ਦਈਏ ਕਿ ਘਟੀਆ ਇੱਟ ਆ, ਜਿਹੜਾ ਦਾ ਕੋਡ ਨੰਬਰ ਆ ਸੱਤ ਸੌ ਸਤੱਤਰ ਨੰਬਰ ਆ ਇਹ, ਜਿਹੜੇ ਭੱਠੇ ਤੋਂ ਆ ਰਹੀ ਆ ਆਹ। ਤੇ ਬਿਲਕੁਲ ਇਹ ਐਡੀ ਨਿਕੰਮੀ ਇੱਟ ਲੱਗ ਰਹੀ ਆ। ਤੇ ਬੇਨਤੀ ਕਰਦੇ ਮਾਨਯੋਗ ਪ੍ਰਸ਼ਾਸਨ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਫਿਰੋਜ਼ਪੁਰ ਸਾਹਿਬ ਦੇ ਜਿਹੜੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, ਜਿਨ੍ਹਾਂ ਦੀ ਨਿਗਰਾਨੀ ਹੇਠ ਇਹ ਸ਼ਹੀਦਾਂ ਦੀ ਜਗ੍ਹਾ ਤੇ ਕੰਮ ਚੱਲ ਰਿਹਾ ਸਾਰਾ ਹੀ, ਉਸਾਰੀ ਦਾ ਕੰਮ ਚੱਲੀ ਜਾਂਦਾ ਆਹ। ਬਿਲਕੁਲ ਇਹ ਜਿਹੜੀ ਮਾੜੀ ਇੱਟ ਲੱਗ ਰਹੀ ਆ, ਤੇ ਇੱਧਰ ਧਿਆਨ ਦੇ ਕੇ ਗੌਰ ਕਰਕੇ ਚੰਗਾ ਕੰਮ ਕਰਵਾਇਆ ਜਾਵੇ। ਜਿਹੜਾ ਸ਼ਹੀਦਾਂ ਦੀ ਜਗ੍ਹਾ ਤੇ ਵੀ ਅਸੀਂ ਇਹੋ ਜਿਹੇ ਕੰਮ ਕਰ ਰਹੇ ਹਾਂ, ਘਟੀਆ ਇੱਟ ਲਵਾ ਰਹੇ ਹਾਂ, ਫਿਰ ਅਸੀਂ ਕੀ ਉਮੀਦ ਕਰ ਸਕਦੇ ਹਾਂ ਵੀ ਕਿੱਥੇ ਕਿਹੜਾ ਚੰਗਾ ਕੰਮ ਹੋਊਗਾ, ਜਿੱਥੇ ਕਿ ਲੋਕਾਂ ਦੀ ਆਸਥਾ ਲੋਕਾਂ ਦੇ ਜੁੜੀ ਹੋਈ ਆ, ਸ਼ਹੀਦਾਂ ਦੇ ਪ੍ਰਣਾਮ ਕਰਨ ਆਉਂਦੇ ਲੋਕ। ਤੇ ਇੱਥੇ ਜਿਹੜਾ ਜੋ ਵੀ ਕੰਮ ਕਰਵਾ ਰਿਹਾ ਠੇਕੇਦਾਰ ਆ ਜਾਂ ਕਿਸੇ ਰਹਿਨਮਾਈ ਅਫਸਰ ਦੀ ਆ, ਬਿਲਕੁਲ ਘਟੀਆ ਇੱਟ ਲੱਗ ਰਹੀ ਹੈ ਇੱਥੇ। ਤੇ ਗੌਰ ਕੀਤੀ ਜਾਵੇ ਪ੍ਰਸ਼ਾਸਨ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਫਿਰੋਜ਼ਪੁਰ ਸਾਹਿਬ ਦਾ।